ਪੰਜਾਬ ਗੁਰੂਆਂ, ਪੀਰਾਂ ਅਤੇ ਪੈਗੰਬਰਾਂ ਦੀ ਧਰਤੀ ਹੈ। ਪੰਜਾਬ ਦੇ ਵਿੱਚ ਹੋ ਕੀ ਰਿਹਾ ਹੈ? ਪਹਿਲਾਂ ਵੱਡਾ ਮਾਮਲਾ ਸਾਹਮਣੇ ਆਇਆ Rupinder Kaur ਅਤੇ ਗੁਰਵਿੰਦਰ ਸਿੰਘ ਦਾ। Rupinder Kaur ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਪਤੀ ਗੁਰਵਿੰਦਰ ਨੂੰ ਤਸੀਹੇ ਦੇ ਕੇ, ਤਸ਼ੱਦਦ ਕਰਕੇ, ਬਰੂਟਲਿਟੀ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ। ਪ੍ਰਸ਼ਾਸਨ ਵੱਲੋਂ ਕੁਝ ਹੀ ਘੰਟਿਆਂ ਦੇ ਵਿੱਚ ਇਹ ਗੁੱਥੀ ਸੁਲਝਾ ਲਈ ਗਈ ਅਤੇ ਵੱਡੀ ਕਾਰਵਾਈ ਕਰ ਦਿੱਤੀ। Rupinder Kaur, ਉਸ ਦੇ ਆਸ਼ਿਕ ਹਰਕਵਲ ਅਤੇ ਉਸ ਦੇ ਸਾਥੀ ਵਿਸ਼ਵਦੀਪ ਅਤੇ ਇੱਕ ਲੜਕੀ ਜਿਹੜੀ ਹੈ, ਜਿਹੜਾ ਓਟੀ ਦਾ ਕੋਰਸ ਕਰ ਰਹੀ ਹੈ, ਉਹਦੇ ਤੇ ਵੀ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਪੰਜਾਬ ਪੁਲਿਸ ਵੱਲੋਂ ਇਹ ਸਾਰਾ ਮੁਕਾਬਲਾ, ਸਾਰਾ ਜਿਹੜਾ ਹੈ ਇਹ ਮੁਕੱਦਮਾ ਜਿਹੜਾ ਹੈ, ਇਹ ਹੁਣ ਅਦਾਲਤ ਵਿੱਚ ਚੱਲ ਰਿਹਾ ਹੈ। ਇਹ ਸਾਰੇ ਨਿਆਂਇਕ ਹਿਰਾਸਤ ਵਿੱਚ ਨੇ। ਤੇ ਦੂਸਰੇ ਪਾਸੇ ਇੱਕ ਹੋਰ ਪਤਨੀ ਨੇ ਆਪਣੇ ਪਤੀ ਦਾ ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ ਹੈ। ਯਾਨੀ ਕਿ ਉਸ ਹਲਕੇ ਦੇ ਵਿੱਚ ਹਾਹਾਕਾਰ ਮਚ ਗਈ ਹੈ ਕਿ ਅਜਿਹਾ ਕਿਵੇਂ ਹੋ ਗਿਆ। ਪੰਜਾਬ ਦੇ ਵਿੱਚ ਅਜਿਹੀਆਂ ਘਟਨਾ ਨੂੰ ਵਾਰ-ਵਾਰ ਅੰਜਾਮ ਦਿੱਤਾ ਜਾ ਰਿਹਾ ਹੈ। ਕੱਲ ਇਹ ਘਟਨਾ ਵਾਪਰੀ ਸੀ ਬਠਿੰਡੇ ਦੇ ਵਿੱਚ, ਯਾਨੀ ਕਿ ਆਪਣੇ ਪਤੀ ਨੇ ਜਿਹੜਾ ਹੈ ਆਪਣੀ ਪਤਨੀ ਨੂੰ ਮਾਰ ਦਿੱਤਾ, ਹਾਲਾਂਕਿ ਉਹਨਾਂ ਦਾ ਦੋ ਸਾਲ ਦਾ ਬੱਚਾ ਵੀ ਹੈ। ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਦੀ ਲਵ ਮੈਰਿਜ ਹੋਈ ਸੀ। ਇਹ ਪੰਜਾਬ ਦੇ ਵਿੱਚ ਚੱਲ ਕੀ ਰਿਹਾ ਹੈ? ਪੰਜਾਬ ਦੇ ਵਿੱਚ ਅਜਿਹੀਆਂ ਵਾਰਦਾਤਾਂ, ਘਟਨਾਵਾਂ ਰੁਕਣਗੀਆਂ ਕੌ ਕਦੋਂ? ਹੁਣ ਸਾਨੂੰ ਮਾਰਨ ਵਾਲੇ ਬਾਹਰ ਦੇ ਨਹੀਂ, ਸਾਨੂੰ ਮਾਰਨ ਵਾਲੇ ਕੋਈ ਸ਼ਰਾਰਤੀ ਅਨਸਰ ਨਹੀਂ, ਅਸੀਂ ਘਰ ਦੇ ਵਿੱਚ ਇੱਕ ਦੂਜੇ ਦੇ ਦੁਸ਼ਮਣ ਬਣ ਕੇ ਬੈਠੇ ਹੋਏ ਹਾਂ। ਪੰਜਾਬ ਅਤੇ ਪੰਜਾਬੀਅਤ ਕਿਹਦੀ ਜਾ ਕਿੱਥੇ ਜਾ ਰਿਹਾ ਹੈ? ਸੱਭਿਆਚਾਰ, ਪੰਜਾਬ ਦੇ ਲੋਕ, ਪੰਜਾਬ ਦੀਆਂ ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣਾ ਤੇ ਅਜਿਹੀਆਂ ਘਟਨਾਵਾਂ ਦਾ ਹੋਣਾ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਇਹ ਖਤਰੇ ਦੀ ਨਿਸ਼ਾਨੀ ਦੱਸਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ। YouTube ਤੇ ਲੋਕ ਵੇਖ ਕੇ ਵੱਡੇ ਵੱਡੇ ਕਾਰੇ ਕਰਦੇ ਨੇ, ਜੋ ਹਲਕਾ ਬਠਿੰਡਾ ਦੇ ਵਿੱਚ ਹੋਇਆ। ਉਹ ਜਿਹੜੀ ਲੜਕੀ ਮਰੀ ਰਿਤਿਕਾ, ਉਹਦੇ ਘਰ ਦਾ ਨਾਮ ਸਾਹਿਲ ਹੈ। ਉਸ ਨੇ ਸਾਰਾ ਕੁਝ YouTube ਤੇ ਵੇਖਿਆ ਤੇ YouTube ਕੇ YouTube ਤੇ ਦੇਖ ਕੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਦੇ ਦਿੱਤਾ ਗਿਆ ਤੇ ਪੰਜਾਬ ਪੁਲਿਸ ਵੱਲੋਂ ਚੌਵੀ ਘੰਟਿਆਂ ਦੇ ਵਿੱਚ ਉਹ ਗੁੱਥੀ ਜਿਹੜੀ ਹੈ ਸੁਲਝਾ ਲਈ ਗਈ। ਇੱਧਰ ਇੱਕ ਹੋਰ ਪਤਨੀ ਨੇ ਆਪਣੇ ਪਤੀ ਦਾ ਗਲਾ ਘੁੱਟ ਕੇ ਉਸ ਦਾ ਕਤਲ ਕਰ ਦਿੱਤਾ। ਹਲਕੇ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ ਕਿ ਆਖਰ ਅਜਿਹਾ ਕਿਉਂ ਹੋਇਆ। ਪਹਿਲਾਂ ਮੈਂ ਤੁਹਾਨੂੰ ਖਬਰ ਪੜ੍ਹ ਕੇ ਦੱਸ ਦੇਣਾ ਜੀ। ਦੱਸਿਆ ਹੈ ਕਿ ਘੱਗਾ ਨੇੜਲੇ ਪਿੰਡ ਕੁਲਾਰਾ ਵਿੱਚ ਇੱਕ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਅਧਖੜ ਉਮਰ ਦੀ ਔਰਤ ਨੇ ਅੱਧੀ ਰਾਤ ਨੂੰ ਆਪਣੇ ਪਤੀ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ। ਮ੍ਰਿਤਕ ਦੀ ਪਛਾਣ ਆਤਮਾ ਸਿੰਘ, ਜਿਸ ਦੀ ਉਮਰ ਲਗਭਗ ਅਠੱਤੀ ਸਾਲ ਦੱਸੀ ਜਾ ਰਹੀ ਹੈ। ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਪੁਲਿਸ ਟੀਮ ਨੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ 'ਚ ਲੈ ਲਿਆ। ਸਿਵਲ ਹਸਪਤਾਲ ਸਮਾਣਾ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਇਹ ਪੰਜਾਬ ਦੇ ਵਿੱਚ ਹੋ ਕੀ ਰਿਹਾ ਹੈ? ਪੰਜਾਬ ਦੇ ਵਿੱਚ ਅਜਿਹੀਆਂ ਵਾਰਦਾਤਾਂ ਕਿਉਂ ਵਾਪਰ ਰਹੀਆਂ ਨੇ? ਪੰਜਾਬੀਓ, ਤੁਹਾਨੂੰ ਤੇ ਮੈਨੂੰ ਇਸ ਦੇ ਬਾਰੇ ਸੋਚਣਾ ਪੈਣਾ ਹੈ, ਮੰਥਨ ਕਰਨਾ ਪੈਣਾ ਹੈ ਕਿ ਇਹ ਪੀੜ੍ਹੀ, ਇਹ ਨੌਜਵਾਨ ਲੜਕੇ ਲੜਕੀਆਂ ਕਿਹੜੇ ਰਾਹਾਂ ਤੇ ਤੁਰ ਪਏ ਨੇ। ਜਾਂਚ ਅਧਿਕਾਰੀ ਚੌਂਕੀ ਮਵੀ ਕਲਾਂ ਦੇ ਇੰਚਾਰਜ ਏਐਸਆਈ ਬਲਕਾਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਆਤਮਾ ਸਿੰਘ ਦੇ ਪਿਤਾ ਹੰਸਾ ਸਿੰਘ ਨਿਵਾਸੀ ਪਿੰਡ ਕੁਲਾਰਾ ਅਨੁਸਾਰ ਉਸ ਦੇ ਲੜਕੇ ਦਾ ਵਿਆਹ ਤਿੰਨ ਸਾਲ ਪਹਿਲਾਂ ਰਾਣੀ ਕੌਰ ਨਿਵਾਸੀ ਪਿੰਡ ਸ਼ਾਹਪੁਰ ਨਾਲ ਹੋਇਆ ਸੀ। ਰਾਣੀ ਕੌਰ ਦੇ ਪਹਿਲਾਂ ਵੀ ਤਿੰਨ ਵਿਆਹ ਹੋ ਚੁੱਕੇ ਹਨ। ਉਸ ਦੇ ਪਹਿਲੇ ਪਤੀ ਦੀ ਪਤੀਆਂ ਦੀ ਵੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋਈ ਸੀ। ਇਸ ਤੋਂ ਇਲਾਵਾ ਰਾਣੀ ਕੌਰ ਦਾ ਇੱਕ ਚੌਦਾਂ ਸਾਲਾਂ ਦਾ ਪੁੱਤਰ ਹੈ, ਜੋ ਪਹਿਲਾਂ ਪਹਿਲਾਂ ਪਹਿਲੇ ਵਿਆਹ ਤੋਂ ਹੈ। ਰਾਣੀ ਕੌਰ, ਜੋ ਕਿ ਆਟੋ ਰਿਕਸ਼ਾ ਚਲਾਉਂਦੀ ਹੈ, ਅਕਸਰ ਉਸਦੇ ਪੁੱਤਰ ਆਤਮਾ ਸਿੰਘ ਨਾਲ ਝਗੜੇ ਕਰਦੀ ਰਹਿੰਦੀ ਸੀ। ਦੱਸਿਆ ਜਾ ਰਿਹਾ ਹੈ ਕਿ ਜਿਹੜੀ ਉਹ ਰਾਣੀ ਕੌਰ ਹੈ, ਉਸ ਦੇ ਪਹਿਲਾਂ ਵੀ ਤਿੰਨ ਵਿਆਹ ਹੋਏ ਸੀ। ਪਹਿਲਾਂ ਵੀ ਉਹਨਾਂ ਦੇ ਤਿੰਨ ਜਿਹੜੇ ਪਤੀ ਸ਼ੱਕੀ ਹਾਲਾਤ ਵਿੱਚ ਉਹਨਾਂ ਦੀ ਮੌਤ ਹੋਈ। ਯਾਨੀ ਕਿ ਬੀਤੇ ਦਿਨੀਂ ਰਾਤ ਵੇਲੇ ਘਰ ਵਿੱਚ ਰੌਲਾ ਰੱਪਾ ਸੁਣ ਕੇ ਹੰਸਾ ਸਿੰਘ ਜਦੋਂ ਅੰਦਰ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਰਾਣੀ ਕੌਰ ਕਮਰੇ ਵਿੱਚ ਡਰੀ ਖੜੀ ਸੀ, ਜਦ ਕਿ ਉਸ ਦਾ ਚੌਦਾਂ ਸਾਲਾਂ ਦਾ ਪੁੱਤਰ ਸੌਂ ਰਿਹਾ ਸੀ। ਆਤਮਾ ਸਿੰਘ ਨੂੰ ਦੇਖਦਿਆਂ ਹੀ ਪਤਾ ਲੱਗਾ ਕਿ ਉਹ ਮਰ ਚੁੱਕਾ ਸੀ। ਪਿਤਾ ਅਨੁਸਾਰ ਰਾਣੀ ਕੌਰ ਨੇ ਖੁਦ ਕਬੂਲ ਲਿਆ ਹੈ ਕਿ ਉਸ ਨੇ ਆਤਮਾ ਆਤਮਾ ਸਿੰਘ ਦਾ ਗਲਾ ਘੁੱਟ ਕੇ ਕਤਲ ਕਰ ਕੀਤਾ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਜੇਕਰ ਇਸ ਵਿੱਚ ਕਿਸੇ ਹੋਰ ਵਿਅਕਤੀ ਦੀ ਸ਼ਮੂਲੀਅਤ ਸਾਹਮਣੇ ਆਈ ਤਾਂ ਉਸ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ, ਕਿਉਂਕਿ ਇਹ ਮਰਡਰ ਹੈ, ਇਹ ਕਤਲ ਹੈ। ਯਾਨੀ ਕਿ ਰਾਣੀ ਕੌਰ ਨੇ ਆਪਣੇ ਪਤੀ ਆਤਮਾ ਸਿੰਘ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ। ਗੱਲ ਹੈ ਪੰਜਾਬ ਦੀ, ਗੱਲ ਹੈ ਪੰਜਾਬੀਅਤ ਦੀ ਤੇ ਗੱਲ ਹੈ ਪੰਜਾਬ ਦੀ ਧਰਤੀ ਦੀ ਤੇ ਗੱਲ ਹੈ ਪੰਜਾਬ ਦੇ ਵਿਰਸੇ ਦੀ। ਅਜਿਹੀਆਂ ਘਟਨਾ ਪਹਿਲਾਂ ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਹੁੰਦੀਆਂ ਸੀ। ਲੋਕ ਜਦੋਂ ਸੁਣਦੇ ਸੀ ਤੇ ਲੋਕ ਆਪਣੀਆਂ ਕੰਨਾਂ ਦੇ ਵਿੱਚ ਉਂਗਲਾਂ ਦੇ ਰਹਿੰਦੇ ਸੀ ਕਿ ਭਈ ਅਜਿਹਾ ਵੀ ਅਜਿਹੇ ਵੀ ਕਲਚਰ ਹਨ, ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਅਜਿਹੀਆਂ ਘਟਨਾ ਨੂੰ ਵੀ ਅੰਜਾਮ ਦਿੱਤਾ ਜਾਂਦਾ ਹੈ। ਪਤੀ ਜਿਹੜੀ ਹੈ ਪਤੀ ਹੈ ਉਹ ਪਤਨੀ ਦਾ ਕਤਲ ਕਰ ਦਿੰਦੇ ਸੀ ਤੇ ਪਤਨੀ ਜਿਹੜੀ ਹੈ ਉਹ ਪਤੀ ਦਾ ਕਤਲ ਕਰ ਦਿੰਦੀ ਸੀ। ਅਜਿਹੀਆਂ ਘਟਨਾ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਵੇਖਣ ਨੂੰ ਮਿਲੀਆਂ, ਲੇਕਿਨ ਇਹ ਅਜੋਕੇ ਪੰਜਾਬ ਨੂੰ ਪਤਾ ਨਹੀਂ ਕਿਹਦੀ ਨਜ਼ਰ ਲੱਗ ਪਈ ਹੈ। ਅਜੋਕਾ ਪੰਜਾਬ ਪਤਾ ਨਹੀਂ ਕਿਹੜੀਆਂ ਲੀਹਾਂ ਅਤੇ ਕਿਹੜੀਆਂ ਰਾਹਾਂ ਉੱਤੇ ਤੁਰ ਰਿਹਾ ਹੈ। ਪੰਜਾਬੀਓ, ਇਹਦੇ ਉੱਤੇ ਤੁਹਾਨੂੰ ਤੇ ਮੈਨੂੰ ਮੰਥਨ ਕਰਨਾ ਪਵੇਗਾ। ਇੱਕ ਪਾਸੇ ਹਾਲੇ Rupinder Kaur ਦਾ ਮਸਲਾ ਹਾਲੇ ਜਿਹੜਾ ਹੈ ਬੰਦ ਨਹੀਂ ਹੋਇਆ, ਕਿਉਂਕਿ ਪੰਜਾਬੀ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਭਈ ਗੁਰਵਿੰਦਰ ਦੇ ਕੇਸ ਨੂੰ ਲੈ ਕੇ Rupinder Kaur ਅਤੇ ਉਸ ਦੇ ਆਸ਼ਕ ਉੱਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ। ਕੱਲ੍ਹ ਹਾਲਾਂਕਿ ਇੱਕ ਹਲਕਾ ਬਠਿੰਡੇ ਦੇ ਵਿੱਚ ਪਤੀ ਨੇ ਆਪਣੀ ਪਤਨੀ ਪਤਨੀ ਦੇ ਧੌਣ ਦੇ ਵਿੱਚ, ਨੈਕ ਦੇ ਵਿੱਚ ਜਿਹੜਾ ਹੈ ਉਹ ਚਾਕੂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੁਣਨ 'ਚ ਇਹ ਵੀ ਆਇਆ ਹੈ ਕਿ ਪਤੀ ਨੇ ਪ੍ਰੀ ਪਲਾਨ ਸਾਰਾ YouTube ਦੀ ਮਦਦ ਨਾਲ ਬਣਾਇਆ। ਇੱਧਰ ਰਾਣੀ ਕੌਰ ਨੇ ਆਪਣੇ ਪਤੀ ਨੂੰ ਗਲਾ ਘੁੱਟ ਕੇ ਮਾਰ ਦਿੱਤਾ ਹੈ। ਇਹ ਉਸ ਦੇ ਪਿਤਾ ਹੰਸਾ ਸਿੰਘ ਵੱਲੋਂ ਗਵਾਹੀ ਦਿੱਤੀ ਗਈ ਹੈ ਤੇ ਪੰਜਾਬ ਪੁਲਿਸ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਜੇਕਰ ਇਸ ਸਾਜ਼ਿਸ਼ ਦੇ ਵਿੱਚ ਜਾਂ ਕੋਈ ਸਾਜ਼ਿਸ਼ ਘਾੜਾ ਹੋਰ ਵੀ ਹੋਇਆ, ਉਹਨੂੰ ਵੀ ਪੰਜਾਬ ਪੁਲਿਸ ਵੱਲੋਂ ਬਖਸ਼ਿਆ ਨਹੀਂ ਜਾਵੇਗਾ। ਪੰਜਾਬੀਓ, ਪੰਜਾਬ ਕਿੱਧਰ ਜਾ ਰਿਹਾ ਹੈ? ਪੰਜਾਬ ਦੇ ਮਸਲੇ, ਪੰਜਾਬ ਦੇ ਰੋਲੇ ਰੱਪੇ ਇਹ ਕਿਵੇਂ ਘਰਾਂ ਦੇ ਵਿੱਚ ਸੁਲਝਾਏ ਜਾਣਗੇ? ਇਸ ਵਾਸਤੇ ਸਾਨੂੰ ਤੇ ਤੁਹਾਨੂੰ ਤੇ ਮੈਨੂੰ ਇਨੀਸ਼ੀਏਟਿਵ ਲੈਣੇ ਪੈਣਗੇ। ਧੰਨਵਾਦ।